ਫਸਲ ਦਾ ਰੇਟ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਤੈਅ ਕਰ ਦਿੱਤਾ ਗਿਆ ਤੇ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਗੰਨੇ ਦੇ ਮੁੱਲ ਦੇ ਵਿੱਚ ਦਸ ਰੁਪਏ ਪ੍ਰਤੀ ਕੁਇੰਟਲ ਦੀ ਬੜੋਤਰੀ ਕੀਤੀ ਗਈ ਹੈ। ਪਰ ਜੇਕਰ ਗੱਲ ਕਿਸਾਨਾਂ ਦੀ ਕਰੀਏ ਤਾਂ ਕਿਸਾਨ ਇਸ ਨੂੰ ਸੂਬਾ ਸਰਕਾਰ ਦਾ ਕਿਸਾਨਾਂ ਦੇ ਨਾਲ ਕੀਤਾ ਗਿਆ ਇੱਕ ਹੋਰ ਵੱਡਾ ਮਜ਼ਾਕ ਕਰਾਰ ਦੇ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨੇ ਕਿਹਾ ਕਿ ਜਿਹੜੀਆਂ ਸ਼ੂਗਰ ਮਿੱਲਾਂ ਅਕਤੂਬਰ ਮਹੀਨੇ ਸ਼ੁਰੂ ਹੋ ਜਾਂਦੀਆਂ ਸੀ, ਉਹ ਹਜੇ ਤੱਕ ਸ਼ੁਰੂ ਨਹੀਂ ਹੋਈਆਂ, ਜਿਸ ਦੇ ਨਾਲ ਵੀ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ।
ਪੰਜਾਬ ਸਰਕਾਰ ਦਾ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਗੰਨੇ ਨੂੰ ਲੈ ਕੇ ਹੋਇਆ, ਜਿਸ ਦੇ ਤਹਿਤ ਪੰਜਾਬ ਸਰਕਾਰ ਨੇ ਇਕਾਹਠ ਰੁਪਏ ਪੰਜਾਹ ਪੈਸੇ ਦੀ ਸਬਸਿਡੀ ਜਿਹੜੀ ਆ ਬਤੌਰ ਬੋਨਸ ਦੇਣ ਦਾ ਐਲਾਨ ਕੀਤਾ, ਪਰ ਛਿਪਵੇਂ ਰੂਪ ਦੇ ਵਿੱਚ ਉਹਦੇ ਵਿੱਚ ਬਹੁਤ ਕੁਝ ਪਿੱਛੇ ਰਹਿ ਗਿਆ। ਜਦੋਂ ਕੱਲ ਤੱਕ ਏਸੀਡੀਓਜ਼ ਦੇ ਨਾਲ ਤੇ ਪ੍ਰਾਈਵੇਟ ਮਿੱਲਾਂ ਦੇ ਜੀਐਮਸ ਦੇ ਨਾਲ ਜਦੋਂ ਗੱਲਬਾਤ ਹੋ ਰਹੀ ਸੀ, ਤਾਂ ਉਹਦੇ ਵਿੱਚ ਮਿੱਲਾਂ, ਪ੍ਰਾਈਵੇਟ ਮਿੱਲਾਂ ਤਿੰਨ ਸੌ ਪੈਂਹਠ ਰੁਪਏ ਦਾ ਰੇਟ ਦੇਣ ਲਈ ਤਿਆਰ ਸਨ ਤੇ ਤਿੰਨ ਸੌ ਪੈਂਹਠ ਰੁਪਏ ਰੇਟ ਦੇ ਵਿੱਚ ਉਹਨਾਂ ਦੀ ਚੱਲਣ ਦੀ ਤਿਆਰੀ ਸੀ, ਪਰ ਸਰਕਾਰ ਵੱਲੋਂ ਆਪਣਾ ਵੇਸਲਾਪਨ ਦਿਖਾਇਆ ਗਿਆ ਤੇ ਅੱਜ ਪੱਚੀ ਨਵੰਬਰ ਨੂੰ ਚੱਲਣ ਵਾਲੀਆਂ ਮਿੱਲਾਂ ਪਛੇਤ ਰੂਪ 'ਚ ਪਿੱਛੇ ਚਲੀਆਂ ਗਈਆਂ। ਪਰ ਅੱਜ ਜਦੋਂ ਅਚਾਨਕ ਬਾਅਦ ਦੁਪਹਿਰ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਜਦੋਂ ਜਾਰੀ ਹੁੰਦਾ ਤੇ ਉਹਦੇ ਵਿੱਚ ਦੋ ਸੈਗਮੈਂਟ ਦੇ ਵਿੱਚ, ਦੋ ਭਾਗਾਂ ਦੇ ਵਿੱਚ ਗੰਨੇ ਨੂੰ ਵੰਡ ਦਿੱਤਾ ਗਿਆ ਆ। ਉਹਦੇ ਵਿੱਚ ਇੱਕ ਅਗੇਤਾ ਭਾਗ ਆ ਤੇ ਇੱਕ ਦਰਮਿਆਨਾ ਤੇ ਪਛੇਤਾ ਭਾਗ ਕੀਤਾ ਗਿਆ। ਅਗੇਤੀਆਂ ਵੈਰਾਈਟੀਆਂ ਜਿਹੜੀਆਂ ਸੀਗੀਆਂ ਪਚਾਨਵੇਂ, ਛਿਆਨਵੇਂ, ਬਾਨਵੇਂ, ਪੰਦਰਾਂ ਜ਼ੀਰੋ ਤੇਈ, ਇੱਕ ਸੌ ਅਠਾਰਾਂ, ਪਚਾਸੀ ਤੇ ਚੌਂਹਠ ਨੂੰ ਚਾਰ ਸੌ ਇੱਕ ਰੁਪਏ ਰੇਟ ਦਿੱਤਾ ਗਿਆ ਤੇ ਦੂਸਰੇ ਪਾਸੇ ਦਰਮਿਆਨੀਆਂ ਤੇ ਪਛੇਤੀਆਂ ਜਿਹੜੀਆਂ ਸੀ ਅਠਾਨਵੇਂ, ਤਰਿਆਨਵੇਂ, ਚੁਰਾਨਵੇਂ, ਦੋ ਸੌ ਅਠੱਤੀ, ਇਕਾਨਵੇਂ ਤੇ ਅਠਾਸੀ ਨੂੰ ਤਿੰਨ ਸੌ ਇਕਾਨਵੇਂ ਰੁਪਏ ਰੇਟ ਦਿੱਤਾ ਗਿਆ। ਤੇ ਬਕਾਇਦਾ ਨੋਟਿਸ 'ਚ ਲਿਖਿਆ ਗਿਆ ਕਿ ਦਰਮਿਆਨੀਆਂ ਤੇ ਪਛੇਤੀਆਂ ਵੈਰਾਈਟੀਆਂ ਨੂੰ ਪੰਦਰਾਂ ਜਨਵਰੀ ਤੋਂ ਬਾਅਦ ਅਗੇਤੀਆਂ ਵੈਰਾਈਟੀਆਂ ਵਾਲਾ ਰੇਟ ਦਿੱਤਾ ਜਾਊਗਾ। ਸਮਝਣ ਦੀ ਲੋੜ ਆ, ਛਿਪਵੇਂ ਰੂਪ ਦੇ ਵਿੱਚ ਇਹਨੂੰ ਅਸੀਂ ਕਰਪਸ਼ਨ ਕਹਿ ਸਕਦੇ ਹਾਂ, ਇਹਨੂੰ ਅਸੀਂ ਅੰਡਰ ਟੇਬਲ ਪੇਮੈਂਟਾਂ ਕਹਿ ਸਕਦੇ ਹਾਂ ਕਿ ਜਦੋਂ ਤਿੰਨ ਸੌ ਪੈਂਹਠ ਰੁਪਏ ਨਾਲ ਚੱਲਣ ਵਾਲੀਆਂ ਮਿੱਲਾਂ ਨੂੰ ਬਕਾਇਦਾ ਚਾਰ ਸੌ ਇੱਕ ਰੁਪਏ ਵਾਲੇ ਰੇਟ ਨੂੰ ਤਿੰਨ ਸੌ ਉਨਤਾਲੀ ਰੁਪਏ ਪ੍ਰਾਈਵੇਟ ਮਿੱਲਾਂ 'ਚ ਦਰਸਾਇਆ ਗਿਆ।